ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ। ਤੇ ਅੱਜ ਅਸੀਂ ਇੱਕ ਜਗ੍ਹਾ ਪਹੁੰਚੇ ਹਾਂ ਤੇ ਪਹਿਲਾਂ ਪਿੱਛੇ ਮੇਰੇ ਦੇਖ ਲਓ, ਜਿਹੜੀ ਵੀਡੀਓ ਹੈ ਤੁਹਾਨੂੰ ਕਿੱਥੇ ਲੱਗਦੀ ਹੈ। ਤੇ ਅੱਜ ਇੱਥੇ ਇੱਕ ਪੇਪਰ ਚੱਲ ਰਿਹਾ ਹੈ, ਉਹ ਪੇਪਰ ਦੀ ਕਵਰੇਜ ਕਰਨ ਵਾਸਤੇ ਪਹੁੰਚੇ ਹਾਂ ਤੇ ਥੋੜ੍ਹੇ ਜਿਹਾ 5-7 ਮਿੰਟ ਲੱਗ ਜਾਣੇ। ਮੈਂ ਸੋਚਿਆ ਵੀ ਚੱਲ ਲਾਈਵ ਹੋ ਕੇ 5-7 ਮਿੰਟ ਆਪਸ ਦੇ ਵਿੱਚ ਗੱਲਬਾਤ ਕਰ ਲਈਏ ਵੀ ਇਹ ਪਿੱਛੇ ਮੇਰੇ ਕਿਹੜੀ ਬਿਲਡਿੰਗ ਹੈ। ਦੇਖਦੇ ਸਭ ਤੋਂ ਪਹਿਲਾਂ ਕਮੈਂਟ ਕੌਣ ਕਰਕੇ ਦੱਸਦਾ ਹੈ। ਤੇ 12:30 ਵਜੇ, 11:30 ਕੁ ਵਜੇ ਪ੍ਰੋਗਰਾਮ ਹੈ ਖਾਲਸਾ ਸਕੂਲ ਦੇ ਸਾਹਮਣੇ, ਉਹ ਵੀ ਤੁਹਾਨੂੰ ਲਾਈਵ ਦਿਖਾਵਾਂਗੇ, ਜਿਸ ਦੇ ਵਿੱਚ ਡਿਪਟੀ ਕਮਿਸ਼ਨਰ ਮੋਹਾਲੀ ਅਤੇ ਹੋਰ ਕਾਫੀ ਵੱਡੇ ਆਗੂ ਵੀ ਪਹੁੰਚਣਗੇ। ਤੇ ਮੇਰੇ ਪਿੱਛੇ ਜੋ ਤੁਸੀਂ ਦੇਖ ਰਹੇ ਹੋ ਬਿਲਡਿੰਗ, ਉਹ ਕਿਹੜੀ ਬਿਲਡਿੰਗ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੇਕਰ ਤੁਹਾਨੂੰ ਜਾਣਕਾਰੀ ਹੋਵੇ। ਤੇ ਇਹ ਮੇਰੇ ਪਿੱਛੇ ਦੇਖੋ ਤਾਂ ਕਿਹੜੀ ਬਿਲਡਿੰਗ ਹੈ ਭਾਈ, ਜੇ ਕਿਸੇ ਨੂੰ ਸਮਝ ਆਉਂਦਾ ਹੋਵੇ, ਕਿਉਂਕਿ ਇਹ ਉਹ ਬਿਲਡਿੰਗ ਹੈ ਜਿੱਥੇ ਕਿ ਸਿੱਖਿਆ ਮਿਲਦੀ ਹੈ। ਇਹ ਹੈਗਾ ਹੈ ਬਿਲਡਿੰਗ ਕੁਰਾਲੀ ਦਾ chakwal national senior secondary school, ਜਿੱਥੇ ਕਿ ਲੱਖਾਂ ਬੱਚੇ ਪੜ੍ਹੇ ਨੇ ਅਤੇ ਅੱਜ ਕਾਫੀ ਚੰਗੀ ਚੰਗੀ ਪੋਸਟਾਂ 'ਤੇ ਉਹ ਕੰਮ ਕਰ ਰਹੇ ਨੇ। ਮੈਂ ਵੀ ਇਸੀ ਸਕੂਲ ਦੇ ਵਿੱਚ ਪੜ੍ਹਿਆ ਅਤੇ ਇਹ ਸਕੂਲ ਜਿਸ ਤਰ੍ਹਾਂ ਅੱਜ ਤੋਂ 20-25 ਸਾਲ ਪਹਿਲਾਂ ਹੁੰਦਾ ਸੀ, ਉਸ ਤੋਂ ਵੀ ਜ਼ਿਆਦਾ ਖੂਬਸੂਰਤ ਨਜ਼ਰ ਆ ਰਿਹਾ ਹੈ, ਕਿਉਂਕਿ ਇਸ ਸਕੂਲ ਦੇ ਵਿੱਚ ਮਿਹਨਤ ਜੋ ਕੀਤੀ ਗਈ ਹੈ, ਉਹ ਸਕੂਲ ਦੇ ਅਧਿਆਪਕਾਂ, ਪ੍ਰਿੰਸੀਪਲ ਅਤੇ ਪੂਰੇ ਸਟਾਫ ਵੱਲੋਂ ਬੜੀ ਹੀ ਸ਼ਾਨਦਾਰ ਮਿਹਨਤ ਕੀਤੀ ਗਈ ਸੀ। ਜਦੋਂ AP Verma ਜੀ ਪ੍ਰਿੰਸੀਪਲ ਸਾਹਿਬ ਹੁੰਦੇ ਸੀਗੇ, ਸਤਪਾਲ ਮਾਸਟਰ ਜੀ ਜਿਹੜੇ ਸੀਗੇ ਉਹ ਪ੍ਰਿੰਸੀਪਲ ਸਾਹਿਬ ਹੁੰਦੇ ਸੀਗੇ, ਤੇ AP Verma ਜੀ ਟਾਈਮ ਅਸੀਂ ਇੱਥੇ ਸਕੂਲ ਦੇ ਵਿੱਚ ਪੜ੍ਹਦੇ ਸੀਗੇ। ਤੇ ਤੁਸੀਂ ਵੀ ਪਹਿਲਾਂ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਇਸ ਸਕੂਲ ਦੇ ਵਿੱਚ ਪੜ੍ਹੇ ਹੋ ਤੇ ਕਿਸ ਤਰ੍ਹਾਂ ਦਾ ਤੁਹਾਡਾ ਬਚਪਨ ਰਿਹਾ, ਕਿਉਂਕਿ ਇਹ ਜਿਹੜਾ ਸਕੂਲ ਹੈ, ਇਹ ਕਾਫੀ ਵਧੀਆ ਪੜ੍ਹਾਈ ਦੇ ਲਈ ਹੁੰਦਾ ਸੀਗਾ। ਜਦ ਅਸੀਂ ਇਸ ਰਸਤੇ ਨੂੰ ਨਾ, ਜਦ ਸਾਨੂੰ ਛੁੱਟੀ ਹੁੰਦੀ ਸੀਗੀ ਤਾਂ ਅਸੀਂ ਇਸ ਰਸਤੇ ਨੂੰ ਆਉਂਦੇ ਸੀਗੇ ਤੇ ਸਾਡੇ ਉਹ ਉੱਪਰ ਜਿੱਥੇ ਸਾਹਮਣੇ ਬਿਲਕੁਲ ਬਿਲਡਿੰਗ ਹੈ, ਇੱਥੇ ਡਰਾਇੰਗ ਮਾਸਟਰ ਸਾਡੇ ਬੈਠਿਆ ਕਰਦੇ ਸੀਗੇ ਤੇ ਉੱਪਰ ਸਾਡੀ ਕਲਾਸ ਲੱਗਿਆ ਕਰਦੀ ਸੀਗੀ, ਜਿੱਥੇ ਕਾਲੇ ਕਾਲੇ ਸ਼ੀਸ਼ੇ ਹੈ। ਇੱਥੇ ਬੈਠ ਕੇ ਅਸੀਂ ਪੜ੍ਹਾਈ ਕਰਿਆ ਕਰਦੇ ਸੀਗੇ। ਇੱਥੇ ਵਾਟਰ ਕੂਲਰ ਜਿੱਥੇ ਅੱਜ ਵੀ ਲੱਗਿਆ ਹੋਇਆ ਵਾਟਰ ਕੂਲਰ, ਇੱਥੇ ਹੀ ਵਾਟਰ ਕੂਲਰ ਵੀ ਜਿਹੜਾ ਲੱਗਿਆ ਹੁੰਦਾ ਸੀਗਾ ਤੇ ਪ੍ਰਿੰਸੀਪਲ ਸਾਹਿਬ ਦਾ ਕਮਰਾ ਅੱਜ ਵੀ ਉੱਥੇ ਹੀ ਹੈ, ਜਿੱਥੇ ਕਿ ਪ੍ਰਿੰਸੀਪਲ ਸਾਹਿਬ ਪਹਿਲਾਂ ਬੈਠਿਆ ਕਰਦੇ ਸੀਗੇ। ਤੇ ਇੱਧਰ ਇਸ ਥਾਂ 'ਤੇ ਸਾਡੀ ਜਿਹੜੀ ਹੈ ਸਾਇੰਸ ਵਾਲੇ ਮੈਡਮ ਬੈਠਿਆ ਕਰਦੇ ਸੀਗੇ। ਕੁਝ ਟੀਚਰਾਂ ਦੇ ਨਾਮ ਵੀ ਭੁੱਲ ਗਿਆ, ਕਮਿਸਟਰੀ ਲੈਬ ਕਹਿੰਦੇ ਸੀਗੇ ਅਸੀਂ ਉਹਨਾਂ ਨੂੰ, ਸਾਇੰਸ ਵਾਲੇ ਮੈਡਮ ਬੈਠਿਆ ਕਰਦੇ ਸੀਗੇ। ਨਾਮ ਭੁੱਲ ਗਿਆ, ਪਤਾ ਨਹੀਂ ਸੀਮਾ ਮੈਡਮ ਸ਼ਾਇਦ। ਸੀਮਾ ਮੈਡਮ ਅੱਜ ਵੀ ਇਹ ਕਮਿਸਟਰੀ ਲੈਬ ਦਾ ਹੀ ਜਿਹੜਾ ਰੂਮ ਹੈ, ਇਹ ਦੇਖੋ, ਇਸ ਯਾਦਾਂ ਹੈ ਪੁਰਾਣੀਆਂ ਬਚਪਨ ਦੀਆਂ, ਤਕਰੀਬਨ 25 ਸਾਲ ਪਹਿਲਾਂ ਦੀਆਂ ਯਾਦਾਂ। ਇਹ ਕਮਿਸਟਰੀ ਜਿਹੜਾ ਰੂਮ ਬਣਿਆ ਹੋਇਆ, ਕੈਮਿਸਟਰੀ 16 ਲੈਬੋਰਟਰੀ ਹੈ ਜਿਹੜੀ ਬਣੀ ਹੋਈ ਹੈ ਇੱਥੇ। ਜਿਹੜਾ ਅਸੀਂ ਕਾਫੀ ਪੜ੍ਹਾਈ ਕੀਤੀ ਹੈ ਤੇ ਪੜ੍ਹਾਈ ਕਰਨ ਤੋਂ ਬਾਅਦ ਇਹ ਇੱਥੇ ਸਾਡੀ ਕਲਾਸ ਹੁੰਦੀ ਸੀਗੀ। ਅੱਜ ਕਮਰਾ ਕੋਈ ਖੁੱਲ੍ਹਾ ਨਹੀਂ ਹੈਗਾ, ਨਹੀਂ ਤੁਹਾਨੂੰ ਕਲਾਸ ਵੀ ਦਿਖਾ ਦੇਣੀ ਸੀਗੀ। ਹੁਣ ਅੰਦਰ ਜਿਹੜੇ ਟੇਬਲ ਹੈ, ਉਹ ਫਿਜ਼ਿਕਸ ਲੈਬ ਬਣੀ ਹੋਈ ਹੈ। ਇਹ ਚਕਵਾਲ ਸਕੂਲ ਹੈ ਸਾਡਾ। ਆਹ ਵਾਲਾ ਕਮਰਾ ਹੁੰਦਾ ਸੀਗਾ ਜਿੱਥੇ ਅਸੀਂ ਪੜ੍ਹਿਆ ਕਰਦੇ ਸੀਗੇ। ਇਹ ਸਾਡਾ ਬਹੁਤ ਘੈਂਟ ਜੀਵਨ ਹੁੰਦਾ ਸੀਗਾ ਜਦੋਂ ਅਸੀਂ, ਸ਼ਾਇਦ ਇਹ ਦੇਖਦੇ ਹਾਂ ਖੋਲ੍ਹ ਕੇ ਵੀ ਜੇ ਖੁੱਲ੍ਹਾ ਹੋਵੇ, ਲੋਕ ਲੱਗੇ ਹੋਏ ਆ ਅੰਦਰੋਂ। ਤੇ ਕਾਫੀ ਕੁਛ ਚੇਂਜਸ ਆਈਆਂ, ਜਿਸ ਤਰ੍ਹਾਂ ਇਹ ਸ਼ੀਸ਼ਾ ਲੱਗਿਆ ਹੋਇਆ, ਇਹ 10th ਦੀ ਉਹ ਕਲਾਸ ਹੈ ਸਾਡੀ ਵੀ, ਸ਼ਾਇਦ 10ਵੀਂ ਦੀ ਕਲਾਸ ਹੀ ਜਿਹੜੀ ਹੈ ਇਹ ਹੁੰਦੀ ਸੀਗੀ ਤੇ ਅੱਜ ਵੀ ਜਿਹੜੀ ਹੈ ਇਹ 10th ਦੀ ਉਹ ਕਲਾਸ ਹੈ ਸਾਡੀ। ਅਸੀਂ ਵੀ 10ਵੀਂ ਦੀ ਜਿਹੜੀ ਪੜ੍ਹਾਈ ਹੈ ਇਸੀ ਕਮਰਿਆਂ ਦੇ ਵਿੱਚ ਬੈਠ ਕੇ ਕੀਤੀ ਸੀਗੀ ਤੇ ਆਹ ਵਾਲੀ ਪੌੜੀਆਂ ਨੂੰ ਚੜ੍ਹ ਕੇ ਅਸੀਂ ਸਕੂਲ ਦੇ ਉੱਪਰ ਜਾ ਕੇ ਖੇਡਿਆ ਕੁੱਦਿਆ ਕਰਦੇ ਸੀਗੇ। ਮੇਰੇ ਖਿਆਲ ਨਾਲ ਇਹ ਬੋਰਡ ਵੀ ਸ਼ਾਇਦ ਉਸੀ ਟਾਈਮ ਦਾ ਪੁਰਾਣਾ ਜਿਹੜਾ ਲਿਖਿਆ ਹੋਇਆ, आर्य समाज के नियम, सब सत्य विद्या और जो पदार्थ विद्या से जाने जाते हैं, उन सब का आदि मूल परमेश्वर है। ਇਹ ਪੁਰਾਣਾ ਜਿਹੜਾ ਹੈ ਚਕਵਾਲ ਸਕੂਲ ਦਾ ਇਹ ਬੋਰਡ ਮੇਰੇ ਖਿਆਲ ਨਾਲ ਸ਼ਾਇਦ ਉਸੀ ਵਕਤ ਦਾ ਲੱਗਿਆ ਹੋਣਾ। ਤੇ ਜਿਸ ਤਰ੍ਹਾਂ ਇਹ ਬਣਾਏ ਹੋਏ ਆ ਕਿ ਮੈਪ ਮੂਪ ਸਾਰੇ, ਇਹ ਪਲੱਸ 1 B ਦੀ ਕਲਾਸ ਹੈ। ਤੇ ਹੁਣ ਚੇਂਜਸ ਕੀ ਆਈਆਂ, ਚੇਂਜਸ ਜਿਹੜੇ ਸਾਡੇ ਟਾਈਮ 'ਚ ਨਹੀਂ ਹੁੰਦੀਆਂ ਸੀਗੀਆਂ। ਫਾਇਰ ਸਿਸਟਮ ਦੇਖੋ ਆ ਲੱਗਿਆ ਹੋਇਆ, ਅੱਗ ਜੇ ਕਿਤੇ ਲੱਗ ਜਾਂਦੀ ਹੈ ਤਾਂ ਬੁਝਾਉਣ ਦੇ ਪੂਰੇ ਯੰਤਰ ਲੱਗੇ ਹੋਏ ਆ, ਕਿਉਂਕਿ ਜਿੱਥੇ ਕੋਈ ਸਾਇੰਸ ਦੀ ਲੈਬ ਹੋਵੇ ਜਾਂ ਕਿਤੇ ਨੇੜੇ ਤੇੜੇ, ਉਹਦੇ ਅੱਗ ਬੁਝਾਉਣ ਵਾਸਤੇ ਵੀ ਕੁਛ ਨਾ ਕੁਛ ਪ੍ਰਬੰਧ ਕੀਤੇ ਜਾਂਦੇ ਸੀਗੇ। ਤੇ ਇਹ ਸਕੂਲ ਬੜਾ ਹੀ ਫੰਟੈਸਟਿਕ ਯਾਰ, ਕਿਆ ਮਤਲਬ ਵਧੀਆ ਸਕੂਲ ਹੁੰਦਾ ਸੀਗਾ। ਹੁਣ ਵੀ ਵਧੀਆ ਹੈ, ਹੁਣ ਵੀ ਸਟਰੈਂਥ ਬਹੁਤ ਹੈ। ਸਾਡੇ ਸਮੇਂ ਸਟਰੈਂਥ ਬਹੁਤ ਹੁੰਦੀ ਸੀਗੀ ਅਤੇ ਹੁਣ ਤਾਂ ਚਲੋ ਵੋਟਾਂ ਵਾਲੇ ਵੀ ਇੱਥੇ ਵੋਟਾਂ ਵੋਟਾਂ ਪਾਉਣ ਆਉਂਦੇ ਆ। ਆਹ ਪੌੜੀਆਂ ਜਿਹੜੀਆਂ ਅਸੀਂ ਇੱਥੋਂ ਚੜ੍ਹ ਕੇ ਉੱਪਰ ਛੱਤ 'ਤੇ ਜਾਇਆ ਕਰਦੇ ਸੀਗੇ। ਆਹ ਵਾਲਾ ਕਮਰਾ ਜਿਹੜਾ ਪਹਿਲਾਂ ਹੈ, ਹੁਣ ਮਿਊਜ਼ਿਕ ਲੈਬ ਲਿਖਿਆ ਹੋਇਆ। ਇਹ ਪਹਿਲਾਂ ਡਰਾਇੰਗ ਦੇ ਟੀਚਰ ਸਾਡੇ ਬੈਠਿਆ ਕਰਦੇ ਸੀਗੇ। ਬੜਾ ਹੀ ਸ਼ਾਨਦਾਰ ਜਿਹੜਾ ਨਜ਼ਾਰਾ ਹੀ ਕੁਛ ਹੋਰ ਹੁੰਦਾ ਸੀਗਾ। ਪਾਰਕ ਜਿਸ ਤਰ੍ਹਾਂ ਅੱਜ ਹੈ, ਉਸੀ ਤਰ੍ਹਾਂ ਪਹਿਲਾਂ ਵੀ ਹੁੰਦੇ ਸੀਗੇ। ਸਾਫ਼ ਸੁਥਰੇ ਅੱਜ ਵੀ ਹੈ ਤੇ ਸਾਫ਼ ਸੁਥਰੇ ਇੱਥੇ ਪਹਿਲਾਂ ਵੀ ਹੁੰਦੇ ਸੀਗੇ। ਤੇ ਚਕਵਾਲ ਸਕੂਲ, ਇਹ ਸਾਡੇ ਆ ਪੁਰਾਣੇ 40-40 ਸਾਲ, 35-35 ਸਾਲ ਦੇ ਵਿਚਾਰੇ ਪੌਦੇ ਵੀ ਉਨੀ ਕੁ ਹਾਈਟ ਤੇ ਖੜ੍ਹੇ ਆ। ਇਹਨਾਂ ਪਤਾ ਨਹੀਂ ਕਿਆ ਨਮੋਲੀਆਂ, ਪਤਾ ਨਹੀਂ ਇੱਥੇ ਲੱਗਿਆ ਕਰਦੀ ਸੀਗੀ, ਪਤਾ ਨਹੀਂ ਕਿਆ ਨਮੋਲੀਆਂ ਨਮੋਲੀਆਂ ਜਿਹੀਆਂ। ਜਦੋਂ ਅਸੀਂ ਗਰਾਊਂਡ 'ਚ ਖੇਲ ਕੇ ਆਉਣਾ, ਆਉਂਦੇ ਹੋਏ ਛਾਲ ਮਾਰ ਕੇ ਇਹਨੂੰ ਫੜ ਕੇ ਅਸੀਂ ਖਾਣ ਦੀ ਕੋਸ਼ਿਸ਼ ਕਰਨੀ ਜੋ ਮਿਲਦਾ। ਉਹੀ ਬੂਟੇ, ਉਹੀ ਜ਼ਿੰਦਗੀ, ਇਹ ਹੈ ਜੀਣ ਵਾਲੀ ਜ਼ਿੰਦਗੀ ਅਸਲੀ, ਕਿਉਂਕਿ ਇਸ ਸਕੂਲ ਦੇ ਵਿੱਚ ਪੜ੍ਹ ਕੇ ਹੀ ਸਾਡਾ ਕਲਾਸ ਫੈਲੋ ਵੀ ਕਿਤੇ ਆ ਰਿਹਾ ਅੱਜ, ਭੀਮ ਸੈਨ, ਉਹ ਵੀ। ਭੀਮ ਜੀ, ਭੀਮ, ਭੀਮ, ਇਹ ਵੀ ਭਾਈ ਸਾਡਾ ਕਲਾਸ ਫੈਲੋ ਤਾ, ਇਹ ਵੀ ਇੱਥੇ ਹੀ ਪੜ੍ਹਿਆ। ਇਹ ਵੀ ਕੁਦਰਤੀ ਅੱਜ ਮਿਲ ਗਿਆ ਮੇਰਾ ਕਲਾਸ ਫੈਲੋ। ਭੀਮ ਭਾਈ, ਯਾਦ ਆਉਂਦੀ ਹੈ ਕੁਛ?
ਮੈਂ ਤਾਂ ਦੇਖ ਕੇ, ਮਤਲਬ ਸਾਰਾ ਸਕੂਲ ਘੁੰਮ ਗਿਆ ਆਪਣਾ ਦੇਖ ਕੇ।
ਹਾਂ।
ਵੀ ਅਸੀਂ ਇੱਥੇ ਪੜ੍ਹੇ ਤੇ।
ਹਾਂ।
ਸਾਰਾ ਸਕੂਲ ਦੇਖਿਆ ਵੀ ਹੁਣ ਬਹੁਤ ਚੇਂਜ ਹੈ ਸਕੂਲ ਦੇ ਵਿੱਚ ਕੀਤੀ ਵੀ।
ਕਿਆ ਕਿਆ ਚੇਂਜ ਲੱਗਿਆ?
ਸਭ ਕੁਝ, ਬਿਲਡਿੰਗ ਦਾ ਬਹੁਤ ਇਨਫਰਾਸਟ੍ਰਕਚਰ ਸਭ ਚੇਂਜ ਕਰ ਦਿੱਤਾ ਹੈਗਾ। ਬਿਲਡਿੰਗ ਹੀ ਪਹਿਲਾਂ ਤਾਂ ਆਹ ਹੁੰਦੇ ਨਹੀਂ ਸੀ ਉੱਪਰ, ਪਰਲੇ ਪਾਸੇ ਹੁੰਦੇ ਸੀ, ਆਹ ਕਮਰੇ ਹੁੰਦੇ ਸੀ, ਆਹ ਬਿਲਡਿੰਗ ਹੁੰਦੀ ਨਹੀਂ ਸੀ।
ਹਾਂ, ਖਾਲੀ ਖਾਲੀ ਕਣੀ, ਹਾਂ, ਖਾਲੀ ਇੱਕਣੀ ਹੁੰਦਾ ਤਾ। ਹਾਂ।
ਬਾਕੀ ਨੀਚੇ ਨੀਚੇ ਵਾਲੇ ਅਸੀਂ ਪੜ੍ਹੇ, ਜਿੱਥੇ ਦੇਖਿਆ ਪੜ੍ਹਿਆ ਕਮਰਾ ਆ ਪੜ੍ਹੇ ਅਸੀਂ ਉੱਥੇ। ਤੇ ਉਹ ਲਾਸਟ ਹਾਲ ਦੇ ਨਾਲ ਇੱਕ ਕਮਰਾ ਅਸੀਂ ਉੱਥੇ ਪੜ੍ਹੇ ਆ, ਉਹਦੇ ਨਾਲ ਸਾਇੰਸ ਲੈਬ ਹੈ, ਸਾਇੰਸ ਲੈਬ ਦੇ ਨਾਲ ਵਾਲੇ ਕਮਰੇ 'ਚ ਉੱਥੇ ਪੜ੍ਹੇ, ਮੈਂ ਦੇਖ ਕੇ ਆਇਆ ਵੀ ਅਸੀਂ ਇੱਥੇ ਪੜ੍ਹੇ ਆ ਅਸੀਂ ਆਪਣੇ ਸਕੂਲ 'ਚ ਅਸੀਂ।
ਮੈਂ ਤਾਂ ਆਪ ਦੇਖ ਕੇ ਆਇਆ ਭਾਈ, ਮੈਂ ਤਾਂ, ਹਾਂ, ਸਹੀ। ਕਿਹੜੇ ਮਾਸਟਰ ਨੂੰ ਯਾਦ ਆਇਆ ਸਭ ਤੋਂ ਪਹਿਲਾਂ? ਗਿਆਨੀ ਮਾਸਟਰ ਯਾਦ ਆਇਆ, ਲੱਤਾਂ ਘਟਾਉਂਦੇ ਸੀਗੇ?
ਨਹੀਂ, ਗਿਆਨੀ ਮਾਸਟਰ ਮੇਰੇ ਆਪਣੇ ਹੁੰਦੇ ਤਾਂ ਮੇਰੇ ਹੈ ਨਹੀਂ ਸੀ ਮੇਰੇ, ਨਹੀਂ ਹੈਗੇ ਤੇ ਹਾਂ ਪੰਜਾਬੀ ਵਾਲੇ ਮੋਰਿੰਡੇ ਵਾਲੇ।
ਕਿਹੜੇ ਹੈਗੇ ਤੇ ਲੱਤਾਂ ਘਟਾਇਆ, ਪੰਜਾਬੀ ਵਾਲੇ ਲੱਤਾਂ ਘਟਾਇਆ ਕਰਦੇ ਸੀਗੇ।
ਹਾਂ, ਬਜ਼ੁਰਗ ਬਜ਼ੁਰਗ ਜੀ।
ਹਾਂ ਹਾਂ।
ਹਾਂਜੀ ਹਾਂਜੀ ਹਾਂਜੀ।
ਕਿਹੜੇ ਮਾਸਟਰ ਦੀ ਯਾਦ ਆਈ ਸਭ ਤੋਂ ਪਹਿਲਾਂ?
ਸਾਨੂੰ ਤਾਂ ਇੱਕ ਆਹ ਪੰਜਾਬੀ ਵਾਲੇ ਹੋ ਗਏ, ਅਮਰੀਕ ਸਰ ਹੋ ਗਏ ਤੇ ਆਪਣੇ ਸ਼ੁਕਲਾ ਜੀ ਮੋਰਿੰਡੇ ਤੋਂ, ਉਹ ਚਲੇ ਗਏ ਨੇ, ਅੱਜ ਕੱਲ੍ਹ ਅਮਰੀਕਾ ਹੈ, ਬਾਹਰ ਚਲੇ ਗਏ ਨੇ।
ਹੂੰ। ਹੂੰ।
ਉਹਨਾਂ ਦੇ ਸਾਨੂੰ ਹਿੰਦੀ ਪੜ੍ਹਾਉਂਦੇ ਹੁੰਦੇ ਸੀ ਉਹ, ਪਤਾ ਸਾਨੂੰ ਜਦ ਹੱਥਾਂ 'ਤੇ ਫੱਟੀਆਂ ਪੈਂਦੀਆਂ ਹੁੰਦੀਆਂ ਸੀ।
ਹੂੰ। ਫੱਟੀਆਂ ਪਿੱਠ 'ਤੇ ਮਾਰਿਆ ਕਰਦੇ ਥੱਪੜ। ਹੁਣ ਤਾਂ ਮਾਰਦੇ ਨਹੀਂ ਹੈਗੇ ਟੀਚਰ, ਹੁਣ ਤਾਂ ਜਾਣਨਾ ਵੀ ਨਹੀਂ ਰਹੀਆਂ, ਅਸੀਂ ਤਾਂ ਸਹਿ ਲੈਂਦੇ ਤੇ।
ਹਾਂ, ਹੁਣ ਕਿੱਥੇ, ਹੁਣ ਤਾਂ ਨਹੀਂ ਹੁਣ। ਹਾਂਜੀ ਹਾਂਜੀ ਹਾਂਜੀ।
ਹਾਂ, ਠੀਕ ਹੈ ਜੀ, ਬਸ ਮੈਂ ਕਿਹਾ ਦਿਖਾ ਲਈਏ ਸਕੂਲ।
ਹੋਰ ਸਰ ਠੀਕ ਹੈ।
ਇਹ ਭੀਮ ਸੈਨ ਸਾਡੇ ਕਲਾਸਮੇਟ, ਸਾਡੇ ਨਾਲ ਹੀ ਪੜ੍ਹਦੇ ਸੀਗੇ, ਤੇ ਇਹ ਵੀ ਸਕੂਲ ਦੇ ਗਰਾਊਂਡ ਲਾ ਕੇ ਦੇਖ ਰਹੇ ਆ ਵੀ ਅਸੀਂ ਇਹ ਸਕੂਲ ਦੇ ਵਿੱਚ ਕਿਸ ਤਰ੍ਹਾਂ ਪੜ੍ਹਿਆ ਕਰਦੇ ਸੀਗੇ। ਤੇ ਇੱਥੇ ਸਾਈਕਲ ਸਟੈਂਡ ਹੁੰਦਾ ਸੀਗਾ ਸਾਡਾ, ਆ ਜਿੱਥੇ ਆ ਪਾਰਕ ਬਣਿਆ ਹੋਇਆ ਨਾ, ਇੱਥੇ ਹੁੰਦਾ ਸੀਗਾ ਸਾਈਕਲ ਸਟੈਂਡ। ਇੱਥੇ ਖੜ੍ਹਿਆ ਕਰਦੇ ਸੀਗੇ ਸਾਡੇ ਸਾਈਕਲ, ਅਸੀਂ ਸਾਈਕਲ 'ਤੇ ਆਉਂਦੇ ਸੀਗੇ ਜਿੰਨੇ ਕੁ ਸਾਡੇ ਕੋਲ ਪੈਸੇ ਹੁੰਦੇ ਸੀਗੇ। ਇਹ ਸਾਰਾ ਜਿਹੜਾ ਹੁਣ ਤੁਹਾਡੇ ਸਾਹਮਣੇ ਇਹ ਸਾਈਕਲ ਸਟੈਂਡ ਹੁੰਦਾ ਸੀਗਾ ਤੇ ਸਾਹਮਣੇ ਦੋ ਰੂਮ ਹੁੰਦੇ ਸੀਗੇ, ਇਹਨਾਂ ਨੇ ਚੇਂਜ ਕਰਤੇ, ਹੁਣ ਸ਼ਾਇਦ ਟੋਇਲਟ ਬਣਾਤੇ ਉੱਥੇ। ਇੱਥੇ ਸਾਡੇ ਸਾਈਕਲ ਸਕੂਲ, ਇਹਦੇ ਸਭ ਤੋਂ ਵੱਧ ਨਮੋਲੀਆਂ ਪੋਦੇ ਦੀਆਂ ਖਾਈਆਂ ਅਸੀਂ, ਪਤਾ ਨਹੀਂ ਕਿਆ ਹਰੀਆਂ ਹਰੀਆਂ ਜਿਹੀ ਲੱਗਦੀਆਂ ਸੀਗੀਆਂ। ਅਸੀਂ ਛਾਲ ਮਾਰਨਾ, ਛਾਲ ਮਾਰ ਕੇ ਅਸੀਂ ਇਹ ਸਭ ਤੋਂ ਵੱਧ ਜਿਹੜਾ ਉਹ ਖਾਣੀਆਂ। ਅਤੇ ਆਹ ਸਾਡਾ ਸਕੂਲ ਹੈ। ਸਾਡੇ ਨਾਲ ਤਰੁਣ ਕੌਸ਼ਲ ਸਾਹਿਬ ਕਹਿੰਦੇ ਚਕਵਾਲ ਸਕੂਲ ਦੀ ਵੀਡੀਓ, ਰਜਨੀਸ਼ ਗੁਪਤਾ ਜੀ ਕਹਿ ਰਹੇ ਚਕਵਾਲ ਸਕੂਲ ਹੈ, ਮਨਿੰਦਰ ਮੁੰਡੇਰ ਜੀ ਕਹਿ ਰਹੇ ਹੈ ਮੈਂ ਪਤਾ ਹੈ ਕਿ ਕੁਰਾਲੀ ਦੇ ਇਹ ਚਕਵਾਲ ਸਕੂਲ ਹੈ। ਅਜੇ ਕੁਮਾਰ ਯਾਦਵ ਜੀ, ਭਾਜੀ ਇਹ ਕਿਹੜਾ ਕੀ ਸਕੂਲ? ਇਹ ਚਕਵਾਲ ਸਕੂਲ ਹੈ ਭਾਜੀ। ਸ਼੍ਰੀ ਗਣੇਸ਼ ਕਹਿ ਰਿਹਾ ਹੈ ਪਲੱਸ 1 ਪਲੱਸ ਇੱਥੇ ਹੀ ਕੀਤੀ ਹੈ। ਤੇ ਹੋਰ ਵੀ ਕਾਫੀ ਦੋਸਤ ਹੈ। ਇਹ ਮੇਰੇ ਖਿਆਲ ਨਾਲ ਹੁਣ ਬਾਥਰੂਮ ਬਣਾਤੇ ਆ। ਇੱਥੇ ਪਹਿਲਾਂ ਸਾਡੇ ਕਮਰੇ ਹੁੰਦੇ ਸੀਗੇ, ਜਿਹੜਾ ਦੂਸਰੀ ਤੀਸਰੀ ਸ਼ਾਇਦ ਇਹ ਬੱਚੇ ਬੈਠਿਆ ਕਰਦੇ ਸੀਗੇ ਤੇ ਇੱਧਰ ਵੀ ਸਾਡੇ ਕਮਰੇ ਹੁੰਦੇ ਸੀਗੇ। ਆਹ ਜਿਹੜੀਆਂ ਟੂਟੀਆਂ ਲੱਗੀਆਂ ਹੋਈਆਂ, ਇੱਥੇ ਇੱਕ ਵਾਟਰ ਕੂਲਰ ਹੋਇਆ ਕਰਦਾ ਸੀਗਾ। ਇੱਥੇ ਪਾਣੀ ਪੀਣ ਨੂੰ ਐਨ ਠੰਡਾ ਪਾਣੀ ਹੁੰਦਾ ਤਾ ਇੱਥੇ ਪੂਰਾ, ਮਤਲਬ ਪੂਰਾ। ਇੱਧਰ ਅਸੀਂ ਇੱਥੇ ਕੋਈ ਨਾ ਕੋਈ ਇੱਥੇ ਹੁੰਦੇ ਸੀਗੇ ਟੀਚਰ ਬੈਠਦੇ, ਜਦੋਂ ਲੰਚ ਟਾਈਮ ਹੁੰਦਾ ਤਾਂ ਜਾਂ ਫਿਰ ਕਲਾਸ ਦਾ ਜਿਹੜਾ ਸ਼ਡਿਊਲ ਹੁੰਦਾ ਸੀਗਾ, ਅੱਧੇ ਘੰਟੇ ਦੀ ਕਲਾਸ ਤੋਂ ਬਾਅਦ ਜੇ ਕਿਸੇ ਨੂੰ ਰੈਸਟ ਮਿਲਦੀ ਸੀਗੀ ਤਾਂ ਇੱਥੇ ਬੈਠਦੇ ਸੀਗੇ। ਇਹ ਤਾਕੀਆਂ 'ਚੋਂ ਝਾਤੀ ਮਾਰਦੇ ਸੀਗੇ, ਜ਼ਿਆਦਾਤਰ ਡਰ ਹੁੰਦਾ ਤਾ DP sir ਦਾ, ਭੂਸ਼ੀ ਸਰ ਦਾ, ਕਿਉਂਕਿ ਉਹਨਾਂ ਦੀ ਨਿਗਾਹ ਜਿਹੜੀ ਹੈ ਉਹ ਹਮੇਸ਼ਾ ਇੱਥੇ ਹੀ ਰਹਿੰਦੀ ਸੀਗੀ ਬਈ ਵੀ ਯਾਰ ਵੀ ਕਿਤੇ ਟੱਕਰ ਜਾਵੇ ਕੋਈ, ਛਿੱਲਣਾ ਹੈ। ਛਿੱਲਣਾ ਕਿਆ, ਉਹਨਾਂ ਨੇ ਬੰਦੇ ਬਣਾਏ ਵੇ ਤੇ ਸਾਰੇ ਸਾਡੇ ਵਰਗੇ, ਕੋਈ ਬੈਲ ਬੋਟਮ ਨਹੀਂ, ਕੋਈ ਕੁਛ ਨਹੀਂ, ਸਿੰਪਲ ਆਉਂਦਾ ਸੀਗਾ। ਜੇ ਕਿਤੇ ਭੂਸ਼ੀ ਮਾਸਟਰ ਜਾਂ DP master ਮਿਲ ਜਾਂਦੇ ਤੇ ਫਿਰ ਉਸ ਤੋਂ ਬਾਅਦ ਬੰਦਾ ਚੁੱਪ, ਚਾਹੇ ਜਿੰਨਾ ਮਰਜ਼ੀ ਡਾਊਨ ਹੋਵੇ, ਸਿੱਧਾ ਹੋ ਜਾਂਦਾ ਤਾਂ ਫਿਰ ਕੋਈ ਗੱਲਬਾਤ ਨਹੀਂ ਹੁੰਦੀ ਸੀਗੀ। ਤੇ ਸਾਹਮਣੇ ਜਿੱਥੇ ਮੈਂ ਤੁਹਾਨੂੰ ਦਿਖਾ ਰਿਹਾ, ਇੱਥੇ ਹੁੰਦਾ ਸੀਗਾ ਪਹਿਲਾਂ ਬਾਥਰੂਮ। ਹੁਣ ਇੱਥੇ ਮਾਲੀ ਦਾ ਰੂਮ ਹੈ। ਇੱਥੇ ਪਹਿਲਾਂ ਬਾਥਰੂਮ ਹੁੰਦਾ ਸੀਗਾ ਤੇ ਇੱਥੇ ਸਾਰੇ ਇੱਕ ਸਾਈਡ ਕੁੜੀਆਂ ਦਾ, ਇੱਕ ਸਾਈਡ ਮੁੰਡਿਆਂ ਦਾ ਬਾਥਰੂਮ ਬਣਿਆ ਹੁੰਦਾ ਸੀਗਾ। ਤੇ ਸਕੂਲ ਦੀ ਬਿਲਡਿੰਗ 'ਚ ਬਹੁਤ ਇੰਪਰੂਵ ਹੋਇਆ ਹੈ। ਜ਼ਰੂਰ ਇਹ ਸਕੂਲ ਇੱਕ ਬੈਸਟ ਸਕੂਲ ਹੈਗਾ ਤੇ ਯਾਦਾਂ ਸਾਡੇ ਨਾਲ ਜੁੜੀਆਂ ਹੋਈਆਂ। ਇਹ ਪੁਰਾਣੇ ਜੋ 30-30, 40-40 ਸਾਲ ਬੂਟੇ ਖੜ੍ਹੇ ਹੈ, ਇਹ ਸਾਡੇ ਜਿਹੜੇ ਇਹ ਸ਼ਾਨ ਹੈ। ਇਹਨਾਂ ਨੂੰ ਦੇਖ ਕੇ ਇੱਕ ਵਾਰ ਜਦੋਂ ਕੋਈ ਬੱਚਾ ਪੜ੍ਹਦਾ ਹੈ ਤੇ ਦੁਬਾਰਾ 5-7 ਸਾਲ, 10 ਸਾਲ, 20 ਸਾਲ, 25 ਸਾਲ ਬਾਅਦ ਸਕੂਲ 'ਚ ਆਉਂਦਾ ਹੈ, ਤਾਂ ਉਹਨੂੰ ਐਂ ਲੱਗਦਾ ਵੀ ਯਾਰ ਅਸੀਂ ਇਸ ਸਕੂਲ ਦੇ ਵਿੱਚ ਪੜ੍ਹ ਕੇ ਅਸੀਂ ਚੰਗੀਆਂ ਮੁਕਾਮਾਂ ਹਾਸਿਲ ਕੀਤੀਆਂ, ਅਸੀਂ ਇਹ ਚੰਗੇ ਕਾਰੋਬਾਰੀ ਬਣੇ ਹੈ ਤੇ ਇਸੀ ਸਕੂਲ ਦੀ ਦੇਣ ਹੈ। ਤੇ ਆਪਣੇ ਬੱਚਿਆਂ ਨੂੰ ਜ਼ਰੂਰ ਚੰਗੀ ਸਿੱਖਿਆ ਦਿਓ। ਤੇ ਇੱਕ ਗੱਲ ਹੋਰ ਵੀ ਹੈ, ਜਦੋਂ ਜਿਹੜੀ ਸਿੱਖਿਆ ਦੀ ਗੱਲ ਕਰਦੇ ਆ ਨਾ, ਸਿੱਖਿਆ ਕਾਫੀ ਹੁਣ ਮਹਿੰਗੀ ਹੋ ਚੁੱਕੀ ਹੈ, ਪਰ ਇਹ ਸਕੂਲ ਅੱਜ ਵੀ ਜਿਹੜਾ ਹੈ 100, 200, 400, 500, 600 ਰੁਪਏ ਦੀ ਫੀਸ ਦੇ ਵਿੱਚ ਜਿਹੜਾ ਹੈ ਬੱਚਿਆਂ ਨੂੰ ਪੜ੍ਹਾ ਰਿਹਾ। ਤੇ ਜ਼ਰੂਰ ਪ੍ਰਿੰਸੀਪਲ ਸਾਹਿਬ ਨਾਲ ਵੀ ਗੱਲ ਕਰਾਂਗੇ, ਜੋ ਕਿ ਹੁਣ ਨਵੇਂ ਪ੍ਰਿੰਸੀਪਲ ਸਾਹਿਬ ਹੈ, ਜੋਸ਼ੀ ਸਰ ਹੈ, ਉਹ ਬਹੁਤ ਵਧੀਆ ਇਨਸਾਨ ਹੈ। ਤੇ ਮੈਨੇਜਮੈਂਟ ਜਿਹੜੀ ਹੈ ਉਹ ਚੇਂਜ ਹੋਈ ਹੈ ਤੇ ਹੁਣ ਨਵੀਂ ਮੈਨੇਜਮੈਂਟ ਵੀ ਆਈ ਹੈ। ਤੇ ਜੋਸ਼ੀ ਸਰ ਨੇ ਜਿੱਥੇ ਸਕੂਲ ਦੀ ਸਟਰੈਂਥ 'ਚ ਕਾਫੀ ਕਮੀ ਆਈ ਸੀਗੀ, ਹੁਣ ਉਹ ਸਟਰੈਂਥ ਵੀ ਜਿਹੜੀ ਹੈ ਕਾਫੀ ਵੱਧ ਚੁੱਕੀ ਹੈ। ਤੇ ਫਿਰ ਤੋਂ ਜਿਹੜੀ ਸਟਰੈਂਥ ਇੱਕ ਵਾਰ ਸਕੂਲ ਬੰਦ ਹੋਣ ਦੇ ਕਿਨਾਰੇ ਵੀ ਆ ਗਿਆ ਸੀਗਾ, 350, 400 ਸਟਰੈਂਥ ਰਹਿ ਗਈ ਸੀਗੀ, ਹੁਣ 700, 750 ਦੇ ਕਰੀਬ ਜਿਹੜੀ ਸਟਰੈਂਥ ਫੇਰ ਹੋ ਚੁੱਕੀ ਹੈ। ਤੇ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਲਈ ਇਸ ਸਕੂਲ ਦੇ ਵਿੱਚ ਜ਼ਰੂਰ ਭੇਜੋ ਤੇ ਜਿਹੜੇ ਮਰਜ਼ੀ ਸਕੂਲ ਭੇਜੋ, ਪਰ ਬੱਚਿਆਂ ਨੂੰ ਪੜ੍ਹਾਓ ਜ਼ਰੂਰ, ਕਿਉਂਕਿ ਤੁਹਾਡੇ ਬੱਚਿਆਂ ਦੇ ਪੜ੍ਹਾਈ ਹੀ ਕੰਮ ਆਉਣੀ ਹੈ। ਜੇਕਰ ਬੱਚਾ ਪੜ੍ਹੇਗਾ ਤਾਂ ਉਹਨੂੰ ਬੋਲਣ ਦੀ ਲਿਆਕਤ ਆਵੇਗੀ, ਕਿਉਂਕਿ ਤੁਸੀਂ ਤੁਲਨਾ ਕਰ ਸਕਦੇ ਹੋ ਇੱਕ ਪੜ੍ਹਨ ਵਾਲਾ ਬੱਚਾ ਤੇ ਇੱਕ ਅਨਪੜ੍ਹ ਬੱਚੇ ਦੇ ਬੋਲਬਾਣੀ 'ਚ ਕਿੰਨਾ ਫਰਕ ਹੁੰਦਾ ਹੈ। ਤੇ ਤੁਹਾਨੂੰ ਅਸੀਂ ਇਹ ਤਸਵੀਰਾਂ ਦਿਖਾਈਆਂ Chakwal National Senior Secondary School Kurali ਦੀਆਂ, ਜਿੱਥੇ ਕਿ ਕਾਫੀ ਬੱਚੇ ਪੜ੍ਹੇ ਆ। ਸ਼੍ਰੀ ਗਣੇਸ਼ ਕਹਿ ਰਿਹਾ ਹੈ, ਸ਼੍ਰੀ ਗਣੇਸ਼ ਵੀ ਯਾਦਾਂ ਨਾਲ ਡੁੱਬ ਗਿਆ, ਕਹਿੰਦੇ ਅੱਗੇ ਰੂਮ ਹੈ। ਜੋਸ਼ੀ ਸਰ ਇੰਗਲਿਸ਼ ਦੇ ਟੀਚਰ ਹੁੰਦੇ ਸੀਗੇ ਤੇ ਇੱਧਰ ਵਾਸ਼ਰੂਮ ਹੈ। ਤੇ ਜ਼ਰੂਰ ਸਕੂਲ ਜਿਹੜਾ ਹੈ ਬਹੁਤ ਬੈਸਟ ਹੈ, ਕੋਈ ਸ਼ੱਕ ਨਹੀਂ ਹੈ ਇਸ 'ਚ। ਤੇ ਹੁਣ ਤੱਕ ਕਾਫੀ ਚੇਂਜਿਸ ਜ਼ਰੂਰ ਆਈਆਂ। ਪਹਿਲਾਂ ਪੁਲ ਨਹੀਂ ਹੁੰਦਾ ਸੀਗਾ, ਹੁਣ ਉੱਪਰ ਨੂੰ ਪੁਲ ਦੇ ਬੱਸਾਂ ਜਾਂਦੀਆਂ ਹੋਈਆਂ ਦਿਖਦੀਆਂ। ਤੇ ਇੱਥੇ ਪਹਿਲਾਂ ਬਾਹਰ ਗੁੜ ਵਾਲੇ, ਗੱਚਕ ਵਾਲੇ ਖੜ੍ਹਿਆ ਕਰਦੇ ਸੀਗੇ। ਜਦੋਂ ਅਸੀਂ ਗੇਟ 'ਚੋਂ ਬਾਹਰ ਜਾਂਦੇ ਸੀਗੇ, 50 ਪੈਸੇ ਦੀ ਗੱਚਕ ਲੈ ਕੇ ਖਾਣੀ। ਤੇ ਬਾਹਰ ਫਾਟਕ ਲੱਗਿਆ ਹੋਇਆ ਕਰਦੇ ਸੀਗੇ, ਬੜੀ ਤੇਜ਼ੀ ਦੇ ਨਾਲ ਗੱਡੀਆਂ ਆਉਂਦੀਆਂ ਸੀਗੀਆਂ। ਜਦੋਂ ਗੱਡੀਆਂ ਆਉਂਦੀਆਂ ਸੀਗੀਆਂ ਬੜੀ ਤੇਜ਼ੀ ਦੇ ਨਾਲ ਤੇ ਗੱਡੀਆਂ ਆਉਂਦੀਆਂ ਸੀਗੀਆਂ ਤਾਂ ਅਸੀਂ ਵੀ ਕ੍ਰੋਸ ਕਰਨਾ ਹੱਥ ਫੜ ਫੜ ਕੇ ਆਪਸੇ ਦੋਸਤਾਂ ਮਿੱਤਰਾਂ ਦਾ, ਵੀ ਸੜਕ ਅਸੀਂ ਕਿਸੇ ਤਰੀਕੇ ਦੇ ਨਾਲ ਕ੍ਰੋਸ ਕਰ ਲਈਏ। ਤੇ ਹਰਮਿੰਦਰ ਮੁੰਡੇਰ ਸਾਹਿਬ ਹੈ, ਇਹ ਕਹਿੰਦਾ ਚਕਵਾਲ ਸਕੂਲ ਹੈ। ਤੇ ਹੋਰ ਵੀ ਦੋਸਤ ਕਾਫੀ ਲੋਕ ਪੜ੍ਹੇ ਨੇ ਤੇ ਜਿਹੜੇ ਵੀ ਚਕਵਾਲ ਸਕੂਲ ਦੇ ਵਿੱਚ ਪੜ੍ਹੇ ਨੇ ਅਤੇ ਚੰਗੀਆਂ ਪੋਸਟਾਂ ਹਾਸਿਲ ਕੀਤੀਆਂ ਜਾਂ ਨਹੀਂ ਕੀਤੀਆਂ, ਉਹ ਬਾਅਦ ਦੀ ਗੱਲ ਹੈ, ਪਰ ਜਿਨ੍ਹਾਂ ਨੇ ਵੀ ਇੱਥੇ ਪੜ੍ਹਾਈ ਕੀਤੀ ਹੈ ਤਾਂ ਜ਼ਰੂਰ ਉਹ ਦੱਸਿਓ ਕਿ ਕੌਣ ਕੌਣ ਚਕਵਾਲ ਸਕੂਲ ਦੇ ਵਿੱਚ ਪੜ੍ਹਿਆ। ਤੇ ਇੱਕ ਸ਼ਾਨਦਾਰ ਸਕੂਲ ਹੈ। ਤੇ ਅੱਜ ਸਕੂਲ ਦੇ ਵਿੱਚ ਕਾਫੀ ਸਾਲਾਂ ਬਾਅਦ ਤੋਂ ਮੈਂ ਇੱਥੇ ਆਇਆ ਤੇ ਜ਼ਰੂਰ ਸਕੂਲ ਦੇ ਵਿੱਚ ਕੀ ਵੱਖਰਾ ਹੋਇਆ ਤੇ 2-4 ਦਿਨਾਂ ਤੱਕ ਪ੍ਰਿੰਸੀਪਲ ਸਾਹਿਬ ਨੂੰ ਮਿਲ ਕੇ ਸਕੂਲ ਦੇ ਵਿੱਚ ਕੀ ਇੰਪਰੂਵਮੈਂਟ ਹੋਈ ਹੈ, ਉਹ ਸਾਰੀ ਗੱਲਬਾਤ ਤੇ ਵਿਚਾਰ ਚਰਚਾ ਵੀ ਆਪਾਂ ਪ੍ਰਿੰਸੀਪਲ ਸਾਹਿਬ ਨਾਲ ਕਰਾਂਗੇ, ਜੋ ਕਿ ਜੋਸ਼ੀ ਸਰ ਨੇ।
ਜਿੱਕਣਾ ਸ਼ਿਵੀ ਨੇ ਕਿਹਾ ਵੀ ਪਹਿਲਾਂ ਉਹ ਇੰਗਲਿਸ਼ ਦੇ ਟੀਚਰ ਹੁੰਦੇ ਸੀਗੇ ਅਤੇ ਵਧੀਆ ਜਿਹੜੀ ਹੈ ਉਹਨਾਂ ਨੇ ਕੁਆਲੀਫਿਕੇਸ਼ਨ ਇੱਥੇ ਦਿੱਤੀ ਹੈ ਤੇ ਅੱਜ ਉਹ ਪ੍ਰਿੰਸੀਪਲ ਵਜੋਂ ਸੇਵਾਵਾਂ ਨਿਭਾ ਰਹੇ ਹਨ। ਇਸ ਤੋਂ ਪਹਿਲਾਂ ਵੀ ਇੱਕ ਹੋਰ ਪ੍ਰਿੰਸੀਪਲ ਕਾਫੀ ਆ ਚੁੱਕੇ ਹੈ, ਜਿਨ੍ਹਾਂ ਨੂੰ ਸਕੂਲ ਦੇ ਵਿੱਚ ਕਾਫੀ ਤਰੱਕੀ ਕਰਵਾਈ ਹੈ। ਤੇ ਜਿਸ ਤਰ੍ਹਾਂ ਭੀਮ ਸੈਨ ਨੇ ਕਿਹਾ ਕਿ ਉਹ ਜਿਹੜੇ ਉੱਪਰ ਕਮਰੇ ਬਣੇ ਹੁੰਦੇ ਆ, ਪਹਿਲਾਂ ਆਹ ਵਾਲੇ ਕਮਰੇ ਨਹੀਂ ਸੀਗਾ, ਦੋ ਕਮਰੇ ਹੁੰਦੇ ਸੀਗੇ। ਆਹ ਜਿਹੜੇ ਉੱਪਰ ਵਾਲੇ, ਸਾਰੀ ਬਿਲਡਿੰਗ ਨਵੀਂ ਬਣੀ ਹੈ, ਉੱਪਰ ਖਾਲੀ ਹੁੰਦਾ ਸੀਗਾ। ਜਦੋਂ ਸਰਦੀ ਹੁੰਦੀ ਸੀਗੀ ਤਾਂ ਸਰਦੀ ਦੇ ਵਿੱਚ ਕਿਆ ਕਰਦੇ ਸੀਗੇ, ਸਰਦੀ ਦੇ ਵਿੱਚ ਇਹਦੇ ਉੱਪਰ ਕਮਰਿਆਂ ਦੇ ਵਿੱਚ ਨਾ ਧੁੱਪਾਂ ਆ ਜਾਂਦੀ ਸੀਗੀਆਂ ਉੱਪਰ, ਫਿਰ ਬਾਹਰ ਬੈਠ ਕੇ ਕਲਾਸਾਂ ਲੱਗਦੀਆਂ ਸੀਗੀਆਂ ਧੁੱਪਾਂ ਦੇ ਵਿੱਚ ਤੇ ਬੜਾ ਵਧੀਆ ਮਾਹੌਲ ਹੁੰਦਾ ਸੀਗਾ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਤੁਸੀਂ ਕਮੈਂਟ ਕਰਕੇ ਦੱਸਿਓ ਕਿਹੜਾ ਕਿਹੜਾ ਦੋਸਤ ਮਿੱਤਰ ਹੈ ਜਿਹੜਾ ਇਸ ਸਕੂਲ ਦੇ ਵਿੱਚ ਪੜ੍ਹਿਆ ਹੈ। ਧੰਨਵਾਦ ਜੀ। ਫੇਰ ਤੁਹਾਨੂੰ ਇਹਦੀ ਪੂਰੀ ਸਟੋਰੀ, ਕਿਸ ਤਰ੍ਹਾਂ ਇੰਪਰੂਵ ਕਰਿਆ ਸਕੂਲ ਅੱਗੇ ਨਾਲੋਂ, ਉਹ ਪੂਰੀ ਸਟੋਰੀ ਤੁਹਾਨੂੰ ਸੁਣਾਵਾਂਗੇ। ਧੰਨਵਾਦ ਜੀ ਸਾਰਿਆਂ ਨੂੰ।